ਸਾਡੇ ਤੇ ਕਿਰਪਾ ਕਰੋ, ਅਸੀਂ ਬਚ ਜਾਈਏ। ਮਹਾਰਾਜ ਕਹਿੰਦੇ, ਗਹਿ ਭੁਜਾ ਪ੍ਰਭ ਜੀ ਲਿਓ। ਮਹਾਰਾਜ, ਅਸੀਂ ਡੁੱਬਦੇ ਜਾ ਰਹੇ ਇਸ ਕੂਏ ਦੇ ਵਿੱਚ ਤੇ ਸਾਡੀ ਭੁਜਾ ਬਾਂਹ ਜਿਹੜੀ ਉਹਨੂੰ ਪਕੜੋ। ਹਰ ਨਾਮੇ ਆਪਣਾ ਦਿਓ, ਤੇ ਸਾਨੂੰ ਬਾਂਹ ਆਪਣਾ ਹੱਥ ਕਿਹੜਾ ਪਕੜਾਓ ਇਸ ਕੂਏ ਦੇ ਵਿੱਚੋਂ ਬਾਹਰ ਨਿਕਲਣ ਲਈ? ਨਾਮ ਰੂਪ, ਨਾਮ ਦੇਵੋ, ਇਸ ਕੂਪ ਦੇ ਵਿੱਚੋਂ ਬਾਹਰ ਨਿਕਲ ਆਵਾਂਗੇ, ਦਲਦਲ ਚੋਂ ਬਾਹਰ ਨਿਕਲ ਆਵਾਂਗੇ, ਇਸ ਜੂਨੀਆਂ ਚੋਂ ਬਾਹਰ ਨਿਕਲ ਆਵਾਂਗੇ, ਆਵਾਗਮਨ ਚੋਂ ਬਚ ਜਾਵਾਂਗੇ। ਸਾਨੂੰ ਆਪਣਾ ਨਾਮ ਦਿਓ। ਹੇ ਹਰੀ ਪਰਮਾਤਮਾ, ਨਾਮ ਰੂਪੀ ਹੱਥ ਪਕੜਾਓ ਤੇ ਅਸੀਂ ਇੱਥੋਂ ਸੰਸਾਰ ਤੋਂ ਨਿਕਲ ਜਾਵਾਂਗੇ। ਗਹਿ ਭੁਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਧਰਤ ਮਿਟਤ ਪਾਪ। ਔਰ ਪ੍ਰਭੂ ਦੀ ਰਹਿਮਤ ਦੀ ਨਜ਼ਰ ਹੁੰਦਿਆਂ ਕੀਤੇ ਪਾਪ ਜਿਹੜੇ ਨੇ ਉਹ ਖਤਮ ਹੋ ਜਾਂਦੇ। ਹਰ ਨਾਮ ਸਿਮਰਤ ਮਿਟੇ ਕਿਲਬਿਖ, ਬੁਝੀ ਤਪਤ ਆਘਾਨਿਆ। ਨਾਮ ਜਪਦਿਆਂ ਤਪਸ਼ ਮਿਟ ਗਈ। ਗਹਿ ਭੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ। ਆਪਣੇ ਪ੍ਰਭੂ ਨੂੰ ਜਾਣ ਕੇ ਮੰਨਣ ਕੀਤਾ ਹੈ। ਮਹਾਰਾਜ ਕਹਿੰਦੇ, ਪ੍ਰਭ ਤੁਝ ਬਿਨਾ ਨਹੀਂ ਠਾਉ। ਹੇ ਮੇਰੇ ਮਾਲਕ ਵਾਹਿਗੁਰੂ, ਤੇਰੇ ਤੋਂ ਬਗੈਰ ਕੋਈ ਜਗ੍ਹਾ ਹੀ ਨਹੀਂ ਜਿੱਥੇ ਜਾਈਏ। ਨਾਨਕਾ ਬਲ ਬਲ ਜਾਉ। ਹੇ ਮੇਰੇ ਵਾਹਿਗੁਰੂ, ਈਸ਼ਵਰ ਸਰੂਪ, ਈਸ਼ਵਰ ਅਕਾਲ ਪੁਰਖ ਜੀ, ਤੁਹਾਡੇ ਤੋਂ ਬਗੈਰ ਕੋਈ ਦੂਜਾ ਨਹੀਂ ਤੇ ਮੈਂ ਤੁਹਾਡੇ ਤੋਂ ਕੁਰਬਾਨ ਜਾਵਾਂ, ਬਲਿਹਾਰ ਜਾਵਾਂ। ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਹੀਂ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸੇ। ਮੇਰੇ ਵਾਹਿਗੁਰੂ, ਮੇਰਾ ਦੁੱਖ ਵੀ ਤੇ ਸੁੱਖ ਵੀ ਤੇਰੇ ਕੋਲ ਦੋਨੇ ਵੇਲੇ ਅਰਦਾਸ। ਦੁੱਖ ਆਵੇ ਤਾਂ ਵੀ ਤੂੰ ਮਦਦਗਾਰ ਹੈ, ਸੁੱਖ ਆਵੇ ਤੇ ਖੁਸ਼ੀਆਂ ਦਾ ਖੇੜਾ ਤੇਰਾ ਹੈ। ਉਹਦੇ ਵਿੱਚ ਮੈਂ ਭੁੱਲ ਨਾ ਜਾਵਾਂ। ਲੋਭ ਮੋਹ ਬਾਦੀ ਦੇਹ, ਮੇਰਾ ਸਰੀਰ ਲੋਭ ਦੇ ਅਧੀਨ ਹੈ ਔਰ ਮੋਹ ਦੇ ਅਧੀਨ ਹੈ, ਬੰਨਿਆ ਹੋਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ। ਸੱਚੀ ਸਰਕਾਰ ਮਿਹਰ ਕਰਦੇ, ਮਨ ਕਾਮ ਵਿੱਚ ਲੀਨ ਨੇ, ਕਾਮਨਾ ਦੇ ਸਹਿਤ ਏ, ਕ੍ਰੋਧ ਵਿੱਚ ਲੀਨ ਨੇ, ਲੋਭ ਦੇ ਅਧੀਨ ਨੇ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਗੁਰੂ ਨੇ ਕਿਰਪਾ ਕੀਤੀ, ਜਦੋਂ ਗੁਰੂ ਦੀ ਸ਼ਰਨ ਆਇਆ, ਗੁਰੂ ਨੇ ਉਹ ਬੰਧਨ ਕੱਟ ਦਿੱਤੇ ਜਿਹੜੇ ਬੰਧਨ ਪਏ ਸਨ ਨਾ ਜੀਵ ਨੂੰ, ਔਰ ਉਹ ਸਾਰੇ ਕੱਟ ਦੇਣਾ ਕੀਤੇ ਆ। ਬਿਨ ਭਜਨ ਹੋਵਤ ਖੇਹ, ਜੇ ਸਰੀਰ ਨੂੰ ਧਾਰਨ ਕਰਕੇ ਨਾਮ ਨਹੀਂ ਜਪਿਆ, ਸੇਵਾ ਨਹੀਂ, ਸਿਮਰਨ ਨਹੀਂ, ਜਪ ਨਹੀਂ, ਤਪ ਨਹੀਂ, ਪੂਜਾ ਨਹੀਂ, ਪਾਠ ਨਹੀਂ, ਅਰਦਾਸ ਨਹੀਂ, ਮਹਾਰਾਜ ਸਾਹਿਬ ਕਹਿੰਦੇ ਸਭ ਖੇਹ ਰੂਪ ਹੈ, ਮਿੱਟੀ 'ਚ ਮਿਲਣ ਵਾਲੀ ਹੈ। ਮਿੱਟੀ ਸੀ, ਮਿੱਟੀ 'ਚੋਂ ਉਪਜਿਆ, ਮਿੱਟੀ ਦੇ ਉੱਪਰ ਚੱਲਿਆ, ਮਿੱਟੀ 'ਚੋਂ ਅੰਨ ਜਲ ਪ੍ਰਾਪਤ ਕੀਤਾ ਤੇ ਚੱਲਦਾ ਚੱਲਦਾ ਮਿੱਟੀ ਹੋ ਗਿਆ। ਦੇਹ ਧਰ ਕੇ ਕੁਝ ਵੀ ਪ੍ਰਾਪਤ ਨਾ ਕੀਤਾ। ਇਹਦਾ ਜੋ ਪ੍ਰਯੋਜਨ ਸੀ ਉਹ ਲਕਸ਼ ਤੱਕ ਇਹ ਨਾ ਪਹੁੰਚਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਮਿਲੀ ਸੀ ਮਾਲਕ ਨੂੰ ਮਿਲਣ ਵਾਸਤੇ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਨਾ ਕਰ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਖੇਹ ਹੋ ਗਈ, ਖਤਮ ਹੋ ਗਈ। ਮਹਾਰਾਜ ਮਿਹਰ ਕਰਦੇ ਨੇ, ਜਮਦੂਤ ਮਹਾ ਭਿਆਨ, ਚਿੱਤ ਗੁਪਤ ਕਰਮ ਮਹਿ ਜਾਨ। ਮਹਾਰਾਜ ਕਹਿੰਦੇ ਜਮਦੂਤ ਜਿਹੜੇ ਜਿੰਦ ਦੇ ਵੈਰੀ ਬੜੇ ਭਿਆਨਕ ਨੇ, ਬੜੇ ਦੁੱਖ ਦੇਣ ਵਾਲੇ ਆ। ਦੇਹ ਕਵਾੜ ਅਨਕ ਪਰਦੇ ਮਹਿ, ਪਰ ਦਾਰਾ ਸੰਗ ਫਾਕੈ। ਮਹਾਰਾਜ ਕਹਿੰਦੇ ਬੇਕਾਰ ਬਦਫੈਲੀਆਂ ਕਰਦਾ, ਬੜੇ ਪਰਦਿਆਂ ਦੇ ਵਿੱਚ ਛੁਪ ਛੁਪ ਕੇ ਕਰਦਾ ਹੈ। ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪਰਦਾ ਤੇਰੇ ਢਾਕੈ। ਜਦੋਂ ਸਾਹਮਣੇ ਚਿੱਤਰ ਗੁਪਤ ਨੇ ਔਰ ਸਾਹਮਣੇ ਲੇਖਾ ਰੱਖ ਦਿੱਤਾ ਤੇ ਫਿਰ ਕੌਣ ਪਰਦਾ ਢੱਕੇਗਾ, ਕਿਵੇਂ ਪਰਦਾ ਪਾਏਗਾ? ਇੱਥੇ ਮਹਾਰਾਜ ਕਹਿੰਦੇ ਚਿੱਤ ਗੁਪਤ ਕਰਮ ਮਹਿ ਜਾਨ, ਜਿਹੜੇ ਕਰਮ ਕਰਦਾ ਹੈ ਨਾ, ਇਹ ਨਹੀਂ ਕਿ ਚਿੱਤਰ ਗੁਪਤ ਕੋਈ ਪਾਸਿਓਂ ਆਉਂਦੇ ਨੇ। ਚਿੱਤਰ ਗੁਪਤ ਜਿਹੜੇ ਆ ਉਹ ਜੀਵ ਦੇ ਨਾਲ ਹੀ ਹੈ, ਦਿਨ ਔਰ ਰਾਤ। ਔਰ ਰਾਤ ਗੁਪਤ ਜਿਹੜੇ ਕਰਮ ਕੀਤੇ ਜਾਂਦੇ, ਗੁਫਤਗੂ ਕੀਤੀ ਜਾਂਦੀ, ਲੁਕ ਛਿਪ ਕੇ ਕੀਤੀ ਜਾਂਦੀ, ਉਹ ਵੀ ਉਸ ਵੇਲੇ ਦੀ ਗਵਾਹੀ ਆ। ਔਰ ਜਿਹੜੇ ਚਿੱਟੇ ਦਿਨ ਕੀਤੇ ਜਾਂਦੇ ਆ ਉਹ ਵੀ ਗਵਾਹੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਨਾਲ ਚੱਲਦੇ ਨੇ, ਤੇਰੇ ਕਰਮ ਹੀ ਚਿੱਤਰ ਗੁਪਤ ਨੇ ਤੇਰੇ ਕਰਮ। ਔਰ ਚਿੱਤ ਗੁਪਤ ਕਰਮਹਿ ਜਾਣ, ਕਰਮ ਜਿਹੜੇ ਕਰਦਾ ਹੈ, ਕੁਝ ਦਿਨੇ ਕਰਦਾ ਹੈ, ਕੁਝ ਰਾਤ ਕਰਦਾ ਹੈ, ਉਹੀ ਤੇਰੇ ਕਰਮਾਂ ਦਾ ਨਿਬੇੜਾ ਹੋਣਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕੁਝ ਕਰਮਾਂ ਕਰਕੇ ਦੂਰ ਮਾੜਿਆਂ ਕਰਕੇ, ਕੁਝ ਚੰਗੇ ਕਰਮਾਂ ਕਰਕੇ ਰੱਬ ਦੇ ਨੇੜੇ ਹੋ ਗਏ। ਔਰ ਕਰਮ ਕਰਦਿਆਂ ਹੋਇਆਂ ਹੀ ਪਰਮਾਤਮਾ ਦੇ ਨਾਲ ਜੁੜਿਆ ਜਾਣਾ ਹੈ, ਕਰਮਾਂ ਦਾ ਫਲ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਦਿਨ ਰੈਨ ਸਾਖ ਸੁਣਾਏ। ਤੇ ਗਵਾਹ ਕੌਣ ਹੈ ਬਈ? ਜਦੋਂ ਕਰਮ ਕਰਦਾ ਹੈ ਤੇ ਗਵਾਹ ਕੌਣ ਹੈ? ਕਿਹੜਾ ਚਿੱਤਰ ਗੁਪਤ ਹੈ ਜਿਹੜਾ ਉੱਥੇ ਗਵਾਹੀ ਦਿੰਦਾ ਹੈ? ਆਪਾਂ ਕਹਿੰਦੇ ਨਾ ਫਲਾਨੇ ਦਿਨ ਫਲਾਨੀ ਰਾਤ ਨੂੰ ਫਲਾਨੇ ਨੇ ਆਹ ਕੁਕਰਮ ਕੀਤਾ।
ਤੇ ਮਹਾਰਾਜ ਸਾਹਿਬ ਕਹਿੰਦੇ, ਦਿਨ ਰੈਨ ਸਾਖ ਸੁਣਾਏ, ਰਾਤ ਰਾਤ ਦੀ ਗਵਾਹ ਹੈ ਬਈ ਇਹਨੇ ਇਸ ਰਾਤ, ਇਸ ਘੜੀ, ਇਸ ਸਮੇਂ 'ਚ ਕੀ ਕੀਤਾ, ਇਹ ਗਵਾਹੀ ਦਿੰਦੀ। ਇਹ ਗੁਪਤ ਜੋ ਕੁਝ ਅਸੀਂ ਕਰਦੇ ਉਹਦੀ ਗਵਾਹ ਹੈ। ਦਿਨ, ਸਾਰਾ ਦਿਨ ਉੱਠਿਆ ਹੈ, ਇਹਨੇ ਸ਼ੁਰੂਆਤ ਤੋਂ ਲੈ ਕੇ ਤ੍ਰਿਕਾਲਾਂ ਸੂਰਜ ਅਸਤ ਹੋਣ ਤੱਕ ਕੀ ਕੁਝ ਕੀਤਾ, ਦਿਨ ਗਵਾਹ ਦਿੰਦਾ ਹੈ, ਦਿਨ ਗਵਾਹੀ ਦਿੰਦਾ ਹੈ, ਉਹ ਗਵਾਹੀ ਦਿੰਦਾ। ਇਹ ਸਾਖ ਸੁਣਾਏ, ਸਾਖ ਮਾਇਨੇ ਹੁੰਦਾ ਹੈ ਗਵਾਹ, ਸਾਖਾ ਭਰਨੀ, ਗਵਾਹੀ ਦੇਣੀ। ਨਾਨਕਾ ਹਰ ਸਰਣਾਏ, ਜਿਹੜੇ ਹਰੀ ਦੀ ਸ਼ਰਨ ਆਉਂਦੇ, ਹਰੀ ਦੀ ਸ਼ਰਨ ਪ੍ਰਾਪਤ ਕਰਦੇ, ਉੱਠਦੇ ਨੇ, ਗੁਰੂ ਵੱਲ ਨੂੰ ਚੱਲਦੇ ਆ ਤੇ ਦਿਨ ਉਹ ਗਵਾਹੀ ਦੇਵੇਗਾ, ਇਹਨੇ ਭਲਾ ਕੀਤਾ, ਇਹ ਪਾਸੇ ਚੱਲਿਆ, ਇਹਨੇ ਸਿਮਰਨ ਕੀਤਾ, ਪ੍ਰਭੂ ਵੱਲ ਨੂੰ ਤੁਰਿਆ, ਰਾਤ ਸ਼ਾਮ ਨੂੰ ਨਿਤਨੇਮ ਕੀਤਾ, ਰਾਤ ਗੁਰੂ ਗੁਰੂ ਜਪਦਾ ਸੁੱਤਾ, ਔਰ ਰਾਤ ਅੱਧੀ ਰਾਤੋਂ ਉੱਠਿਆ ਤੇ ਗੁਰੂ ਨਾਲ ਜੁੜ ਗਿਆ, ਬੰਦਗੀ ਕਰਨ ਲੱਗ ਪਿਆ, ਨਿਤਨੇਮ ਕਰਨ ਲੱਗ ਪਿਆ, ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ। ਰਾਤ ਗਵਾਹੀ ਦੇਵੇਗੀ। ਜੇ ਰਾਤ ਉੱਠਿਆ, ਡਾਕਾ ਮਾਰਨ ਗਿਆ, ਚੋਰੀ ਕਰਨ ਗਿਆ, ਵਿਭਚਾਰ ਭੋਗਣ ਗਿਆ, ਕਿਸੇ ਦਾ ਕਤਲੋ ਆਮ ਕਰਨ ਗਿਆ, ਉਹ ਸਭ ਕੁਝ ਗਵਾਹੀ ਦਿੱਤੀ ਜਾਣੀ ਹੈ। ਮਹਾਰਾਜ ਕਹਿੰਦੇ, ਦਿਨ ਰਾਤ ਕਮਾਈਂਦੜੋ ਸੋ ਆਇਓ ਮਾਥੈ। ਜੋ ਰਾਤ ਬਾ ਦਿਨੇ ਕਰਮ ਕੀਤੇ ਉਹ ਸਾਹਮਣੇ ਆ ਗਏ। ਜਿਸ ਪਾਸ ਲੁਕਾਇੰਦੜੋ ਸੋ ਵੇਖੀ ਸਾਥੈ। ਜਿਹਦੇ ਕੋਲੋਂ ਲੁਕਾਉਂਦਾ ਸਾਂ, ਉਹ ਸਾਹਮਣੇ ਤੇਰੇ ਆ ਗਏ। ਭੈ ਭੰਜਨਾ ਮੁਰਾਰ ਕਰ ਦਇਆ ਪਤਿਤ ਉਧਾਰ। ਭੈ ਨੂੰ ਨਾਸ਼ ਕਰਨ ਵਾਲੇ ਮੇਰੇ ਵਾਹਿਗੁਰੂ, ਮੁਰ ਆਦਿ ਦੈਂਤ, ਜਿਹੜਾ ਅਰੀ ਵੈਰੀ ਆ ਜਿੰਦ ਦਾ, ਹੰਕਾਰ ਆਦਿ, ਉਹਨਾਂ ਨੂੰ ਨਸ਼ਟ ਕਰਨ ਵਾਲੇ ਵਾਹਿਗੁਰੂ ਜੀ, ਭੈ ਨੂੰ ਨਾਸ਼ਕ ਦਾਤਾ ਜੀ, ਕਰ ਦਇਆ, ਸਾਡੇ ਤੇ ਦਇਆ ਕਰ। ਪਤਿਤ, ਪਤਾ ਲੱਗ ਗਿਆ ਅਸੀਂ ਪਾਪੀ ਹਾਂ, ਰਾਤ ਵੀ ਪਾਪ ਕਰਦੇ, ਦਿਨੇ ਵੀ ਪਾਪ ਕਰਦੇ, ਰਾਤ ਨੂੰ ਵੀ ਮਾੜੀਆਂ ਚਿਤਵਨੀਆਂ ਮਨ ਅੰਦਰ ਬੇਅੰਤ ਚੱਲਦੀਆਂ ਨੇ ਤੇ ਦਿਨੇ ਵੀ ਚੱਲਦੀਆਂ। ਇਸ ਕਰਕੇ ਪਾਪ ਮਨ ਕਰਕੇ ਹੁੰਦੇ ਆ, ਤਨ ਕਰਕੇ ਨਹੀਂ। ਤਨ ਕਰਕੇ ਅਪਰਾਧ ਹੁੰਦੇ ਨੇ, ਮਨ ਕਰਕੇ ਪਾਪ ਕਰਨੇ। ਇਸ ਕਰਕੇ ਸਾਨੂੰ ਉਧਾਰ, ਅਸੀਂ ਤੇਰੇ ਵੱਲ ਨੂੰ ਆਉਣੇ, ਤੇਰੇ ਕੋਲ ਆਉਣੇ, ਤੇਰਾ ਜਾਪ ਜਪਦੇ ਹਾਂ। ਹੈ ਤਾਂ ਪਾਪੀ, ਬਹੁਤ ਪਾਪ ਚਿਤਵਦੇ ਰਾਤ ਬਾ ਦਿਨੇ, ਪਰ ਸਾਨੂੰ ਉਧਾਰ, ਸਾਨੂੰ ਬਚਾਓ, ਕਿਰਪਾ ਕਰੋ ਸਾਡੇ ਤੇ। ਮੇਰੇ ਦੋਖ ਗਣੇ ਨਾ ਜਾਏ। ਮਹਾਰਾਜ, ਮੇਰੇ ਔਗਣਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹਰ ਬਿਨਾ ਕਤਹਿ ਸਮਾਏ। ਤੇ ਵਾਹਿਗੁਰੂ ਜੀ, ਤੇਰੇ ਤੋਂ ਬਿਨਾ ਸਾਨੂੰ ਚਰਨਾਂ ਵਿੱਚ ਕੌਣ ਲਾਵੇਗਾ? ਤੇਰੇ ਤੋਂ ਬਿਨਾਂ ਸਾਡੇ ਲਈ ਜਗ੍ਹਾ ਹੀ ਕਿਤੇ ਨਹੀਂ। ਤੂੰ ਕਿਰਪਾ ਕਰ, ਸਾਨੂੰ ਚਰਨੀ ਲਾ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਹੋ, ਹਉ ਪਾਪੀ ਵੱਡ ਗੁਨਹਗਾਰ। ਮਹਾਰਾਜ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਨ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਮਹਾਰਾਜ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਤਾਰੋ। ਗਹਿ ਓਟ ਚਿਤਵੀ ਨਾਥ, ਉਸ ਨਾਥ ਅਕਾਲ ਪੁਰਖ ਵਾਹਿਗੁਰੂ ਜੀ ਦੀ ਔਰ ਚਰਨ ਪਕੜ ਕੇ ਓਟ ਨੂੰ ਚਿਤਵਿਆ, ਆਰਾਧਿਆ। ਮਹਾਰਾਜ, ਤੇਰੀ ਓਟ ਅਸੀਂ ਪਕੜੀ, ਆਸਰਾ ਲਿਆ ਹੈ। ਨਾਨਕਾ ਦੇ ਰਖ ਹਾਥ, ਮਹਾਰਾਜ ਹੱਥ ਦੇ ਕੇ ਬਚਾਓ। ਹਰ ਗੁਣ ਨਿਧੇ ਗੋਪਾਲ, ਮਹਾਰਾਜ ਨਿਧੀਆਂ ਦਾ ਖਜ਼ਾਨਾ, ਗੁਣਾਂ ਦਾ ਖਜ਼ਾਨਾ, ਸਾਰੇ ਗੁਣ ਤੇਰੇ ਖਜ਼ਾਨੇ ਵਿੱਚ ਨੇ ਤੇ ਤੂੰ ਪਾਲਣਾ ਕਰਨ ਵਾਲਾ ਹੈ, ਸਭ ਦੇ ਤਾਈਂ ਪਾਲਦਾ ਹੈ। ਸਰਬ ਘਟ ਪ੍ਰਤਪਾਲ, ਸਾਰਿਆਂ ਦੇ ਘਟਾਂ ਦੇ ਅੰਦਰ ਸਾਰਿਆਂ ਦੇ ਤਾਈਂ ਪਾਲਣਾ ਪੁੱਛਣਾ ਕਰਦਾ ਹੈ। ਮਹਾਰਾਜ, ਤੇਰੇ ਬਗੈਰ ਕੋਈ ਨਹੀਂ। ਮਨ ਪ੍ਰੀਤ ਦਰਸ਼ਨ ਪਿਆਸ, ਮਨ ਅੰਦਰ ਪ੍ਰੀਤ ਹੈ ਤੇਰੀ ਤੇ ਪਿਆਸ ਤੇਰੇ ਦੀਦਾਰ ਦੀ ਉਡੀਕ ਹੈ ਤੇ ਦਰਸ਼ਨਾਂ ਦੀ ਉਡੀਕ ਹੈ, ਕਦੋਂ ਤੇਰਾ ਦਰਸ਼ਨ ਹੋਵੇਗਾ। ਪ੍ਰਭ ਮੋਹਿ ਕਬ ਗਲ ਲਾਵੇਂਗੇ, ਉਹ ਕਦੋਂ ਸਮਾਂ ਆਏਗਾ ਜਦੋਂ ਗੁਰੂ ਦਾ ਦੀਦਾਰ ਹੋਵੇਗਾ ਤੇ ਗੁਰੂ ਮੈਨੂੰ ਆਪਣੀ ਗਲਵਕੜੀ ਵਿੱਚ ਲੈਣਗੇ। ਮਹਾਰਾਜ, ਇਹ ਮੇਰੀ ਗੋਬਿੰਦ ਪੂਰਨ ਆਸ, ਹੇ ਧਰਤੀ ਦੀ ਪਾਲਣਾ ਕਰਨ ਵਾਲੇ, ਵੇਦਾਂ ਕਰਕੇ ਜਾਣਨੇ ਜੋਗ ਪ੍ਰਭੂ, ਮੇਰੀ ਆਸ ਇਹ ਪੂਰਨ ਕਰੋ, ਤੁਹਾਡਾ ਜਿਹੜਾ ਹੈ ਮਿਲਾਪ ਹੋਣਾ ਕਰੇ। ਇੱਕ ਨਿਮਖ ਰਹਿ ਨਾ ਜਾਏ, ਮਹਾਰਾਜ ਇੱਕ ਨਿਮਖ ਮਾਤਰ, ਅੱਖ ਝਮਕਣ ਜਿੰਨਾ ਸਮਾਂ ਤੁਹਾਡੇ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਵੱਡ ਭਾਗ ਨਾਨਕ ਪਾਏ, ਵੱਡੇ ਭਾਗਾਂ ਦੇ ਸਹਿਤ ਵੱਡੇ ਭਾਗਾਂ ਵਾਲੇ ਪ੍ਰਭੂ ਨੂੰ ਪਾਉਂਦੇ, ਉਹਦਾ ਦੀਦਾਰ ਕਰਦੇ, ਉਹਦੇ ਵਿੱਚ ਸਮਾਉਂਦੇ ਆ। ਪ੍ਰਭ ਤੁਝ ਬਿਨਾ ਨਹੀਂ ਹੋਰ, ਇਹ ਪ੍ਰਭੂ ਤੇਰੇ ਤੋਂ ਬਗੈਰ ਕੋਈ ਦੂਜਾ ਹੈ ਨਹੀਂ। ਮਨ ਪ੍ਰੀਤ ਚੰਦ ਚਕੋਰ, ਮਹਾਰਾਜ ਐਗਜ਼ਾਮਪਲ ਦਿੰਦੇ, ਮੇਰੇ ਮਨ ਦੀ ਪ੍ਰੀਤੀ ਤੇਰੇ ਨਾਲ ਕਿਵੇਂ ਲੱਗੀ? ਜਿਵੇਂ ਚੰਦ ਚਕੋਰ ਏ, ਚਕੋਰ ਦੀ ਪ੍ਰੀਤੀ ਚੰਦਰਮਾ ਨਾਲ ਏ, ਉਹ ਕਿਸੇ ਹੋਰ ਨੂੰ ਨਹੀਂ ਲੋੜਦਾ ਔਰ ਉਹਦੀ ਪ੍ਰੀਤੀ ਉਹਦੇ ਨਾਲ ਏ। ਮਹਾਰਾਜ ਕਹਿੰਦੇ, ਜਾਂ ਮੀਨ ਜਲ ਸਿਉ ਹੇਤ, ਜਿਸ ਤਰ੍ਹਾਂ ਪਾਣੀ ਨਾਲ ਪ੍ਰੀਤੀ ਮੀਨ ਮੱਛੀ ਦੀ ਹੈ, ਮੱਛੀ ਪ੍ਰੇਮ ਪਾਣੀ ਨੂੰ ਕਰਦੀ ਏ, ਨਾ ਦੁੱਧ ਨੂੰ ਨਾ ਘੀ ਨੂੰ, ਕਿਸੇ ਚੀਜ਼ ਨੂੰ ਚਾਹੁੰਦੀ ਨਹੀਂ। ਅਲ ਕਮਲ ਭਿੰਨ ਨਾ ਭੇਦ, ਅਲ ਮੈਨੇ ਭੌਰਾ, ਭੌਰਾ ਜਿਹੜਾ ਉਹਦਾ ਪ੍ਰੇਮ ਕਮਲ ਦੇ ਨਾਲ ਏ, ਹੋਰ ਫੁੱਲ ਤੇ ਨਹੀਂ ਉਹ ਬੈਠਦਾ, ਉਹਦੇ ਤੋਂ ਬਗੈਰ ਉਹਨੂੰ ਦਿਖਾਈ ਕੋਈ ਨਹੀਂ ਦਿੰਦਾ। ਮਹਾਰਾਜ ਜਿਉਂ ਚੱਕਵੀ ਸੂਰਜ ਆਸ, ਚੱਕਵੀ ਇੱਕ ਪੰਛੀ ਏ ਜਿਹਨੂੰ ਦਿਨੇ ਦਿਸਦਾ ਹੈ ਤੇ ਰਾਤ ਨੂੰ ਅਣਦਿਸਦਾ ਹੋ ਜਾਂਦਾ ਹੈ। ਮਹਾਰਾਜ ਕਬੀਰ ਸਾਹਿਬ ਨੇ ਵੀ ਕਿਹਾ, ਕਬੀਰ ਚੱਕਈ ਜੋ ਨਿਸ ਬੀਸਰੈ, ਆਏ ਮਿਲੇ ਪ੍ਰਭਾਤ, ਜੋ ਨਰ ਵਿਛੜੇ RAM ਸਿਉ, ਨਾ ਦਿਨ ਮਿਲੇ ਨਾ ਰਾਤ। ਕਹਿੰਦੇ ਚੱਕਵੀ ਦਾ ਰਾਤ ਨੂੰ ਵਿਛੋੜਾ ਪਿਆ ਹੈ, ਸੂਰਜ ਚੜ੍ਹਿਆ ਦਿਨੇ ਮਿਲ ਗਏ। ਕਹਿੰਦੇ ਮਨੁੱਖ ਐਸੇ ਨੇ ਜਿਨ੍ਹਾਂ ਕੋਲ ਸੂਝ ਏ, ਬੂਝ ਏ, ਸਮਝ ਏ, ਸਰੀਰ ਏ, ਸਮਾਂ ਏ, ਨਾ ਇਹ ਦਿਨੇ ਰੱਬ ਨੂੰ ਮਿਲਦੇ ਨੇ ਨਾ ਰਾਤ ਨੂੰ ਮਿਲਦੇ। ਚੱਕਵੀ ਦਿਨੇ ਵਿਛੜੀ, ਰਾਤ ਨੂੰ ਵਿਛੜੀ, ਦਿਨੇ ਮਿਲਾਪ ਹੋ ਗਿਆ ਹੈ। ਇਹਨਾਂ ਦੀ ਜ਼ਿੰਦਗੀ ਬਤੀਤ ਹੋ ਜਾਂਦੀ ਹੈ, ਇਹਨਾਂ ਕਦੇ ਰੱਬ ਦੇ ਮਿਲਾਪ ਬਾਰੇ ਸੋਚਿਆ ਹੀ ਨਹੀਂ ਹੈ। ਮਹਾਰਾਜ ਕਹਿੰਦੇ ਨੇ ਨਾਨਕ ਚਰਨ ਪਿਆਸ, ਐਉਂ ਗੁਰੂ ਦੇ ਦਰਸ਼ਨਾਂ ਦੀ ਉਡੀਕ ਲੱਗੀ ਹੋਈ ਹੈ ਮਨ ਦੇ ਅੰਦਰ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ। ਇੱਕ ਟਕ ਚੰਦਰਮਾ ਨੂੰ ਚਕੋਰ ਦੇਖਦਾ, ਚੱਕਵੀ ਸੂਰਜ ਹਿਤ ਹੈ ਮਿਲ ਹੋਣ ਸੁਖਾਲੇ। ਕਹਿੰਦੇ ਚੱਕਵੀ ਸਾਰੀ ਰਾਤ ਤੜਫਦੀ ਕੂਕਦੀ ਆ ਤੇ ਦਿਨ ਚੜ੍ਹਦਾ, ਸੂਰਜ ਉਦੇ ਹੁੰਦਾ, ਸੁਖਾਲੇ ਹੋ ਜਾਂਦੇ, ਮਿਲਾਪ ਹੋ ਜਾਂਦਾ, ਦੁੱਖ ਚਲਾ ਜਾਂਦਾ ਹੈ। ਨੇਹ ਕਵਲ ਜਲ ਜਾਣੀਐ ਖਿੜ ਮੋਹ ਦਿਖਾਲੇ। ਕਹਿੰਦੇ ਜਿਹੜਾ ਹੈ ਨਾ ਕਵਲ ਦਾ ਨੇਹ ਔਰ ਉਹ ਰਹਿੰਦਾ ਪਾਣੀ ਵਿੱਚ, ਔਰ ਪ੍ਰਾਪਤੀ ਉਹਦੇ ਨੇਹ ਜਿਹੜਾ ਹੈ ਸੂਰਜ ਦੇ ਨਾਲ ਹੈ, ਉਹ ਖਿੜਦਾ ਹੈ, ਉਦੇ ਹੁੰਦਾ ਹੈ ਤੇ ਔਰ ਉਹਦੇ ਹੋ ਕੇ ਸੂਰਜ ਦੇ ਨਾਲ ਪ੍ਰਕਾਸ਼ਿਤ ਹੁੰਦਾ ਹੈ। ਪਰ ਪਾਣੀ ਤੋਂ ਬਗੈਰ ਕਵਲ ਦੀ ਹੋਂਦ ਨਹੀਂ, ਔਰ ਉਹਦਾ ਪਾਣੀ ਹੀ ਜੀਵਨ ਹੈ। ਜੋ ਮਛਲੀ ਬਿਨ ਪਾਣੀ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਜਿਵੇਂ ਮਛਲੀ ਪਾਣੀ ਤੋਂ ਬਗੈਰ ਕਿਉਂ ਜੀਵਨ ਪਾਵੇ, ਜਿੰਦਾ ਨਹੀਂ ਰਹਿ ਸਕਦੀ। ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਸਵਾਂਤੀ ਬੂੰਦ ਨੂੰ ਤੜਫਦਾ ਹੈ, ਵਿਲਕਦਾ ਹੈ ਬਬੀਹਾ, ਕਹਿੰਦੇ ਉਹ ਕਿਵੇਂ ਰਹਿਣ ਪਾਵੇਗਾ। ਨਾਦ ਕੁਰੰਗ ਕੇ ਬੇਧਿਆ ਸਨਮੁਖ ਉਠ ਧਾਵੈ। ਜਿਹੜਾ ਕੁਰੰਗ ਕਹੀਏ ਹਿਰਨ, ਔਰ ਉਹ ਕੰਡੇ ਹੇੜੇ ਦੀ ਆਵਾਜ਼ ਨੂੰ ਭੱਜ ਕੇ ਜਾਂਦਾ ਹੈ, ਆਪਾ ਨਿਸ਼ਾਵਰ ਕਰ ਦਿੰਦਾ ਹੈ। ਹੋਰ ਜਿੰਨੀਆਂ ਮਰਜ਼ੀ ਧੁਨਾਂ ਵੱਜੀ ਜਾਣ ਉਹਦਾ ਕੋਈ ਮਤਲਬ ਨਹੀਂ। ਜਦੋਂ ਉਹ ਧੁਨ ਵੱਜਦੀ ਏ, ਉਸ ਧੁਨ ਨੂੰ ਸੁਣ ਕੇ ਦੂਰੋਂ ਦੌੜਿਆ ਆਉਂਦਾ ਹੈ, ਉਹਦੇ ਅੱਗੇ ਸਿਰ ਸੱਟ ਕੇ ਐਨ ਟਿਕ ਟਿਕੀ ਲਾ ਕੇ ਖਲੋ ਜਾਂਦਾ ਹੈ ਤੇ ਸ਼ਿਕਾਰੀ ਜਿਹੜਾ ਖੜੇ ਨੂੰ ਮਾਰ ਕੇ ਤੀਰ ਔਰ ਖਾਤਮਾ ਕਰ ਦਿੰਦਾ ਹੈ, ਉਹ ਆਪਾ ਨਿਸ਼ਾਵਰ ਕਰ ਦਿੰਦਾ ਹੈ। ਇੰਨਾ ਉਹਦੇ ਵਿੱਚ ਮਗਨ ਭਵਰ ਲੋਭੀ ਕੁਸੁਮ ਬਾਸ ਕਾ ਮਿਲਿਆ ਬੁੰਦਾਵੇ। ਭੌਰਾ ਲੋਭੀ ਲਾਲਚੀਏ ਸੁਗੰਧਤਾ ਦਾ, ਤੇ ਆਪਣਾ ਆਪ ਕਬਰ ਦੇ ਵਿੱਚ ਬੰਦ ਕਰਕੇ ਖਤਮ ਕਰ ਲੈਂਦਾ ਹੈ। ਮਹਾਰਾਜ ਕਹਿੰਦੇ, ਤਿਉ ਸੰਤ ਜਨਾ ਹਰ ਪ੍ਰੀਤ ਹੈ, ਇਉਂ ਹੀ ਰੱਬ ਦੇ ਪਿਆਰਿਆਂ ਦੀ ਰੱਬ ਨਾਲ ਪ੍ਰੀਤ ਹੈ। ਦੇਖ ਦਰਸ ਅਘਾਵੈ, ਉਹ ਪ੍ਰਭੂ ਦਾ ਦੀਦਾਰ ਕਰਕੇ ਰੱਜਦੇ ਨੇ, ਹੋਰ ਚੀਜ਼ ਨਾਲ ਨਹੀਂ। ਜਿਉ ਤਰਨ ਭਰਤ ਪ੍ਰਾਨ, ਜਿਉਂ ਕਹਿੰਦੇ ਤਰਨ ਅਵਸਥਾ ਦੇ ਅੰਦਰ ਔਰ ਬੀਬੀ ਨੂੰ ਆਪਣੇ ਪਤੀ ਦਾ ਸਨੇਹ ਤੇ ਪਤੀ ਦੀ ਉਡੀਕ, ਐਉਂ ਰੱਬ ਦੇ ਪਿਆਰਿਆਂ ਨੂੰ ਆਪਣੇ ਮਾਲਕ ਦੀ ਉਡੀਕ ਹੈ। ਜਿਉ ਲੋਭੀਏ ਧਨ ਧਾਨ, ਲਾਲਚੀ ਬੰਦੇ ਨੂੰ ਹਰ ਵਕਤ ਧਨ ਦੇ ਹੀ ਸੁਪਨੇ ਆਉਂਦੇ ਆ, ਧਨ ਵੱਲ ਨੂੰ ਚੱਲਦਾ ਹੈ। ਰੱਬ ਦਾ ਪਿਆਰਾ ਧਰਮ ਵੱਲ ਨੂੰ ਚੱਲਦਾ ਹੈ, ਪ੍ਰਮਾਤਮਾ ਵੱਲ ਨੂੰ ਚੱਲਦਾ ਹੈ। ਜਿਉ ਦੂਧ ਜਲੈ ਸੰਜੋਗ, ਜਿਵੇਂ ਜਲ ਪਾਣੀ ਦੁੱਧ ਲਈ ਤੇ ਦੁੱਧ ਪਾਣੀ ਲਈ ਇੱਕ ਮਿੱਕ ਇੱਕ ਦੂਜੇ ਤੋਂ ਬਗੈਰ ਔਰ ਰਹਿ ਨਹੀਂ ਸਕਦੇ, ਐਉਂ ਰੱਬ ਦਾ ਪਿਆਰਾ ਰੱਬ ਬਿਨਾਂ ਰਹਿ ਨਹੀਂ ਸਕਦਾ। ਔਰ ਜਿਉ ਮਹਾ ਖੁਧਿਆਰਥ ਭੋਗ, ਬਹੁਤ ਭੁੱਖਾ ਹੈ, ਬਹੁਤ ਦਿਨਾਂ ਤੋਂ ਭੁੱਖਾ ਹੈ, ਤੇ ਉਹਨੂੰ ਕੋਈ ਗੱਲਾਂ ਸੁਣਾਵੇ, ਗਿਆਨ ਸੁਣਾਵੇ, ਉਹਦਾ ਕੋਈ ਮਤਲਬ ਨਹੀਂ। ਜਿੱਧਰ ਨੂੰ ਰੋਟੀ ਦਿਸੀ ਭੱਜ ਕੇ ਜਾਵੇਗਾ, ਕਿਹਦੇ ਤੋਂ ਮਿਲ ਰਹੀ, ਕਿੱਥੋਂ ਮਿਲ ਰਹੀ, ਕਦੇ ਨਹੀਂ ਪੁੱਛੇਗਾ, ਉਹ ਭੱਜ ਕੇ ਭੁੱਖ ਮਿਟਾਵੇਗਾ, ਪਦਾਰਥਾਂ ਦੇ ਲਈ ਅੱਗੇ ਦੌੜੇਗਾ। ਜਿਉ ਮਾਤ ਪੂਤੈ ਹੇਤ, ਜਿਵੇਂ ਮਾਂ ਵਿਛੜੀ ਪੁੱਤ ਨੂੰ ਭੱਜ ਕੇ ਗਲਵਕੜੀ ਪਾਉਂਦੀ ਏ, ਚੁੱਕ ਕੇ ਗਲ ਨਾਲ ਲਾਉਂਦੀ ਏ, ਇਹ ਨਹੀਂ ਦੇਖਦੀ ਏ ਲਿਬੜਿਆ ਏ ਤਿਬੜਿਆ ਏ, ਗਲ ਨਾਲ ਲਾਉਂਦੀ ਜਿਵੇਂ ਦਾ ਪਿਆਰ, ਐਉਂ ਰੱਬ ਦੇ ਪਿਆਰਿਆਂ ਦਾ ਰੱਬ ਨਾਲ ਪਿਆਰ ਆ। ਮਹਾਰਾਜ ਕਹਿੰਦੇ ਹਰ ਸਿਮਰਨ ਨਾਨਕ ਨੇਤ, ਮਹਾਰਾਜ ਕਹਿੰਦੇ ਨੇਤ ਹਰ ਰੋਜ਼ ਨਿਤ ਪਰਮਾਤਮਾ ਨੂੰ ਸਿਮਰ, ਨਿਤਾ ਪ੍ਰਤੀ ਸਿਮਰਨ ਕਰ। ਜਿਉ ਦੀਪ ਪਤਨ ਪਤੰਗ, ਜਿਵੇਂ ਦੀਵੇ ਦੀ ਲਾਟ ਨੂੰ ਦੇਖ ਕੇ ਪਤੰਗਾ ਲੋਟ ਪੋਟ ਹੋ ਜਾਂਦਾ ਹੈ, ਜਾ ਕੇ ਉਹਦੇ ਉੱਪਰ ਪੈਂਦਾ ਹੈ, ਡਿੱਗ ਪੈਂਦਾ ਹੈ ਔਰ ਨਸ਼ਟ ਹੋ ਜਾਂਦਾ ਹੈ। ਉਹਦੇ ਤੋਂ ਬਗੈਰ, ਉਸ ਲਾਟ ਤੋਂ ਬਗੈਰ ਕਿਤੇ ਹੀ ਨਹੀਂ ਜਾਂਦਾ। ਜਿਉ ਚੋਰ ਨਿਰਤ ਨਿਸੰਗ, ਜਿਵੇਂ ਚੋਰ ਨੂੰ ਜਿੰਨਾ ਮਰਜ਼ੀ ਦੰਡ ਦਿੱਤਾ ਜਾਵੇ ਪਰ ਉਹਦੀ ਆਦਤ ਬਣ ਗਈ ਹੈ, ਉਹ ਚੋਰੀ ਕਰਦਾ ਨਿਸੰਗ ਹੋ ਕੇ, ਡਰ ਤੋਂ ਰਹਿਤ ਹੋ ਕੇ, ਡਰਦਾ ਨਹੀਂ। ਕੁੱਟ ਪਈ, ਜੇਲ੍ਹ ਭੋਗੀ, ਦੁੱਖ ਝੱਲੇ, ਫੇਰ ਕੰਮ ਉਹੀ। ਕਹਿੰਦੇ ਇਸੇ ਤਰ੍ਹਾਂ ਰੱਬ ਦੇ ਪਿਆਰੇ ਨੂੰ ਰੋਕਾਂ ਲਾਈਆਂ ਜਾਣ, ਉਹ ਵੀ ਰੁਕਦਾ ਨਹੀਂ, ਉਹ ਨਾਮ ਜਪਦਾ। ਮੈਗਲੇ ਕਾਮੈ ਬੰਦ, ਇਹ ਜਿਸ ਤਰ੍ਹਾਂ ਵਾਸ਼ਨਾਵਾਂ ਤਹਿਤ ਹੋਇਆ ਹਾਥੀ ਆਪਣੇ ਆਪ ਨੂੰ ਬੰਧਾਉਂਦਾ ਹੈ, ਕੈਦੀ ਬਣਾ ਲੈਂਦਾ, ਫਿਰ ਦਮੜੀ ਦਮੜੀ ਦੁਕਾਨਾਂ ਤੇ ਮੰਗਦਾ ਫਿਰਦਾ ਹੈ। ਮਹਾਰਾਜ ਕਹਿੰਦੇ ਜਿਉ ਗ੍ਰਸਤ ਵੇਖਈ ਧੰਦ, ਕਹਿੰਦੇ ਜਿਵੇਂ ਗ੍ਰਹਿਸਤੀ ਵਿਸ਼ਿਆਂ ਦੇ ਅੰਦਰ ਲੰਪਟ ਹੋਇਆ ਔਰ ਉਦੋਂ ਘਰ ਦੇ ਦਾਇਰੇ ਤੋਂ ਬਾਹਰ ਕੁਝ ਦਿਸਦਾ ਨਹੀਂ, ਵਿਸ਼ਿਆਂ ਤੋਂ ਬਗੈਰ ਦਿਸਦਾ ਨਹੀਂ। ਰੱਬ ਦੇ ਪਿਆਰੇ ਦੀ ਪ੍ਰੀਤੀ ਆ, ਉਹਨੂੰ ਰੱਬ ਤੋਂ ਬਿਨਾਂ ਸੰਸਾਰ ਵਿੱਚ ਦੂਜਾ ਕੋਈ ਦਿਸਦਾ ਨਹੀਂ ਹੈ। ਜਿਉਂ ਜੁਆਰ ਬਿਸਨਾ ਜਾਏ, ਕਹਿੰਦੇ ਜਿਵੇਂ ਔਰ ਜੁਆਰੀਏ ਦੀ ਜਿਹੜੀ ਵਿਕਾਰਾਂ ਵਾਲੀ, ਜੂਆ ਖੇਡਣ ਵਾਲੀ ਵਾਦੀ ਆਦਤ ਏ, ਉਹ ਵਿਸਰ ਨਹੀਂ ਜਾਂਦੀ, ਭੁੱਲਦੀ ਨਹੀਂ ਉਹਨੂੰ, ਉਹਦੇ ਵਿੱਚ ਨਸ਼ਟ ਹੋ ਜਾਂਦਾ ਹੈ। ਹਰ ਨਾਨਕ ਇਹੋ ਮਨ ਲਾਏ। ਰੱਬ ਦਾ ਪਿਆਰਾ ਵਾਹਿਗੁਰੂ ਨਾਲ ਇਸ ਤਰ੍ਹਾਂ ਪ੍ਰੀਤੀ ਕਰਦਾ ਆ। ਕੁਰੰਕ ਨਾਦੈ ਨੇਹੁ, ਜਿਹੜਾ ਕੁਰੰਗ ਹਿਰਨ ਨੇ, ਉਹਦਾ ਨਾਦ ਘੰਡੇ ਹੇੜੇ ਦੀ ਆਵਾਜ਼ ਦੇ ਨਾਲ ਨੇਹੁ ਸਨੇਹੁ ਆ, ਪ੍ਰੇਮ ਕਰਦਾ ਹੈ। ਚਾਤ੍ਰਿਕ ਚਾਹਤ ਮੇਹੁ, ਜਿਹੜਾ ਚਾਤ੍ਰਿਕ ਬਬੀਹਾ ਹੈ, ਭਾਵੇਂ ਜਿੰਨਾ ਮਰਜ਼ੀ ਪਾਣੀ ਪਾਈਪ ਲਾ ਕੇ ਛਿੜਕੀ ਜਾਓ, ਉਹਦਾ ਮਤਲਬ ਕੋਈ ਨਹੀਂ। ਕਿੰਨੀਆਂ ਨਦੀਆਂ ਵਗਦੀਆਂ ਨੇ, ਕਿੰਨੇ ਦਰਿਆ ਨੇ ਚੱਲਦੇ ਪਏ, ਔਰ ਪਿਆਰਿਓ, ਉਹ ਪਾਣੀ ਇਸ ਨੂੰ ਨਹੀਂ ਲਾਇਕ ਕਰਦਾ, ਉਹਦੇ ਲਈ ਇਹ ਕੋਈ ਮਾਇਨੇ ਨਹੀਂ ਰੱਖਦਾ। ਅਸਮਾਨ ਵਿੱਚੋਂ ਪਈਆਂ ਹੋਈਆਂ ਮੀਂਹ ਦੀਆਂ ਬੂੰਦਾਂ ਹੀ ਉਹਦੀ ਪਿਆਸ ਬੁਝਾਉਣਗੀਆਂ, ਉਹਦੀ ਪ੍ਰੀਤੀ ਇਸ ਪਾਣੀ ਨਾਲ ਨਹੀਂ ਜਿਹੜੀਆਂ ਡਿੱਗ ਰਹੀਆਂ ਬੂੰਦਾਂ ਨੇ। ਰੱਬ ਦੇ ਪਿਆਰੇ ਦੀ ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਨਾਲ ਪ੍ਰੀਤੀ ਏ। ਜਨ ਜੀਵਨਾ ਸਤਸੰਗ, ਕਹਿੰਦੇ ਜਨ ਦਾ ਜਿਹੜਾ ਜੀਵਨ ਹੈ ਨਾ ਸੇਵਕ ਦਾ, ਉਹ ਸਾਧ ਸੰਗਤ ਦੇ ਨਾਲ ਹੈ। ਸਾਧ ਸੰਗਤ ਕਰਦਾ ਹੈ, ਇੱਥੇ ਸਤਿਗੁਰੂ ਦੀ ਸਰੋਤ ਮਿਲਦੀ ਏ, ਸਤਿਗੁਰੂ ਨਾਲ ਜੁੜਨਾ ਮਿਲਦਾ ਹੈ, ਸਤਿਗੁਰੂ ਦੀ ਖਬਰ ਮਿਲਦੀ ਰਹਿੰਦੀ ਆਪਣੇ ਪਿਆਰੇ ਦੀ। ਗੋਬਿੰਦ ਭਜਨਾ ਰੰਗ, ਤੇ ਸਾਧ ਸੰਗਤ ਵਿੱਚ ਆ ਕੇ ਮਾਲਕ ਵਾਹਿਗੁਰੂ ਦੇ ਸਿਮਰਨ ਦਾ ਰੰਗ ਸਹਿਜੇ ਸਹਿਜੇ ਲੱਗਣ ਲੱਗ ਜਾਂਦਾ ਹੈ। ਜਿਹੜਾ ਇੱਕ ਦੋ ਵਾਰੀ ਆਉਣ ਲੱਗ ਜੇ ਨਾ ਸਾਧ ਸੰਗਤ ਵਿੱਚ, ਉਹਦਾ ਰਸ ਬਣਨ ਲੱਗ ਪੈਂਦਾ ਹੈ। 2-4 ਦਿਨ ਧੱਕੇ ਨਾਲ ਵੀ ਆ ਜੇ, ਉਹਦਾ ਰਸ ਬਣਨ ਲੱਗ ਜਾਂਦਾ, ਫਿਰ ਉਹ ਆਪੇ ਹੀ ਆਉਣ ਲੱਗ ਜਾਂਦਾ, ਆਪੇ ਬੈਠਣ ਲੱਗ ਜਾਂਦਾ ਹੈ। ਉਹਦਾ ਰਸ ਬਣ ਗਿਆ, ਉਹਨੂੰ ਰਸ ਆਉਣ ਲੱਗ ਪਿਆ, ਅੰਦਰ ਪ੍ਰੇਮ ਆਤਮਾ ਦੇ ਭਜਨ ਲਈ ਉਤਪੰਨ ਹੁੰਦਾ ਹੈ। ਰਸਨਾ ਬਖਾਨੈ ਨਾਮ, ਫਿਰ ਸਤਸੰਗੀ ਜਿਹੜਾ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪਦਾ, ਇਹ ਵੱਖਰੀ ਬਾਤ, ਉਹ ਥੋੜਾ ਜਪੇ, ਬਹੁਤਾ ਜਪੇ, ਵਾਹਿਗੁਰੂ ਵਾਹਿਗੁਰੂ ਜਪਦਾ ਹੈ। ਨਾਨਕ ਦਰਸ਼ਨ ਦਾਨ, ਸਤਿਗੁਰੂ ਮਹਾਰਾਜ ਆਪਣੇ ਦਰਸ਼ਨਾਂ ਦਾ ਉਹਨੂੰ ਦਾਨ ਦਿਓ, ਉਹਦੀ ਝੋਲੀ ਭਰੋ, ਉਹਦੇ ਤੇ ਕਿਰਪਾ ਕਰੋ। ਗੁਣ ਗਾਏ ਸੁਣ ਲਿਖ ਦੇ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦੇ ਗੁਣ ਜ਼ਬਾਨ ਨਾਲ, ਮਨ ਨਾਲ, ਤਨ ਨਾਲ ਗਾਉਂਦਾ ਤੇ ਹੱਥਾਂ ਨਾਲ ਲਿਖ ਲਿਖ ਕੇ ਦਿੰਦਾ, ਕੋਈ ਕਿਤਾਬਚਾ ਲਿਖਤਾ, ਕਿਉਂਕਿ ਹੁਣ ਸਮਾਂ ਪ੍ਰੈਸਾਂ ਦਾ ਆ ਗਿਆ, ਉਦੋਂ ਹੱਥਾਂ ਨਾਲ ਲਿਖੇ ਜਾਂਦੇ ਸਨ ਗ੍ਰੰਥ ਪੋਥੀਆਂ, ਔਰ ਹੱਥਾਂ ਨਾਲ ਲਿਖ ਕੇ ਦਿੰਦਾ ਹੈ। ਮਹਾਰਾਜ ਕਹਿੰਦੇ ਸੋ ਸਰਬ ਫਲ ਹਰ ਤੇ ਲੇ, ਜਾਂ ਜਿਹੜਾ ਗਾਉਂਦਾ ਹੈ, ਸੁਣਦਾ ਸੁਣਾਉਂਦਾ ਹੈ, ਤੇ ਜਿਹਦੇ ਤੇ ਕਿਰਪਾ ਹੁੰਦੀ ਲੇਖਕ ਦਾ, ਅੱਗੇ ਲੇਖਕ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਸਾਰੀਆਂ ਦਾਤਾਂ ਹੀ ਪ੍ਰਭੂ ਤੋਂ ਪਾ ਲੈਂਦਾ ਹੈ, ਸਾਰੀਆਂ ਬਖਸ਼ਿਸ਼ਾਂ ਹੀ ਉਹਨੂੰ ਮਿਲ ਜਾਂਦੀਆਂ ਨੇ, ਉੱਤੇ ਰਹਿਮਤਾਂ ਵਰਸਦੀਆਂ। ਕੁੱਲ ਸਮੂਹ ਕਰਤੇ ਉਧਾਰ, ਇੱਥੇ ਬਸ ਨਹੀਂ, ਆਪਣੀ ਪੂਰੀ ਕੁੱਲ ਦਾ ਸਮੂਹ ਸਾਰਿਆਂ ਦਾ ਪਾਰ ਉਤਾਰਾ ਕਰ ਦਿੰਦਾ। ਗੁਰੂ ਏਡਾ ਦਿਆਲੂ ਆ, ਇੱਕ ਦੇ ਮਗਰ ਸਾਰਿਆਂ ਨੂੰ ਤਾਰ ਦਿੰਦਾ, ਇੱਕ ਦੇ ਮਗਰ ਸਾਰਿਆਂ ਦਾ ਪਾਰ ਉਤਾਰਾ ਕਰਦਾ ਹੈ। ਸੰਸਾਰ ਉਤਰਸ ਪਾਰ, ਉਹ ਸਾਰੀ ਕੁੱਲ ਨੂੰ ਪਾਰ ਕਰ ਲੈਂਦਾ ਸੰਸਾਰ ਸਮੁੰਦਰ ਤੋਂ। ਹਰ ਚਰਨ ਬੋਹਿਥ ਤਾਹਿ, ਹਰੀ ਵਾਹਿਗੁਰੂ ਦੇ ਸ਼ਬਦ ਸਰੂਪ ਜਿਹੜੇ ਚਰਨ ਨੇ, ਉਹ ਬੋਹਿਥ ਜਹਾਜ਼ ਦੀ ਨੁਮਾ ਹੈ। ਉਸ ਜਹਾਜ਼ ਤੇ ਚੜ੍ਹਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਬੇੜੇ। ਔਰ ਮਹਾਰਾਜ ਤੇਰੇ ਬੇੜੇ ਤੇ ਚੜ੍ਹਾਇਆ ਹੈ। ਮਿਲ ਸਾਧ ਸੰਗ ਜਸ ਗਾਏ। ਉਹਦਾ ਚੱਲਣਾ ਕੀ ਹੈ? ਸਾਧ ਸੰਗਤ ਨਾਲ ਮਿਲ ਕੇ ਉਹਦੇ ਜਸ ਨੂੰ ਗਾਉਣਾ। ਜਿਹੜਾ ਜਸ ਨੂੰ ਗਾਉਣਾ ਹੈ ਨਾ, ਸਿਮਰਨ ਕਰਨਾ, ਸਾਧ ਸੰਗਤ ਕਰਦੇ ਆ, ਉਹ ਥੋੜ੍ਹਾ ਬਹੁਤਾ ਜਿਵੇਂ ਚੱਪੂ ਮਾਰੀਦਾ ਨਾ ਬੇੜੀ ਨੂੰ ਚਲਾਉਣ ਵਾਸਤੇ, ਕਹਿੰਦੇ ਤੁਸੀਂ ਰੋਜ਼ ਚੱਪੂ ਮਾਰਦੇ ਹੋ ਆਪਣੀ ਬੇੜੀ ਸੰਸਾਰ ਤੋਂ ਨਿਰੰਕਾਰ ਦੇ ਕਿਨਾਰੇ ਤੇ ਲਾਉਣ ਵਾਸਤੇ। ਸੰਸਾਰ ਸਮੁੰਦਰ ਦੇ ਵਿੱਚ ਜੀਵਨ ਰੂਪੀ ਬੇੜੀ ਠੇਲ੍ਹੀ ਏ। ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਥੋੜ੍ਹਾ ਕਰਦੇ ਹੋ, ਬਹੁਤਾ ਕਰਦੇ ਹੋ, ਚੱਲੇ ਹੋਏ ਹੋ, ਥੋੜ੍ਹੇ ਚੱਪੂ ਮਾਰਦੇ ਹੋ, ਬਹੁਤੇ ਮਾਰਦੇ ਹੋ, ਰੋਜ਼ ਚੱਲਦੇ ਹੋ, ਜਿੰਨੇ ਜ਼ਿਆਦਾ ਕਰੋਗੇ ਓਨਾ ਨੇੜੇ ਲੱਗੋਗੇ ਔਰ ਸਫ਼ਰ ਪੂਰਾ ਹੋਵੇਗਾ। ਮਹਾਰਾਜ ਕਹਿੰਦੇ ਇਹ ਪ੍ਰਭੂ ਨੂੰ ਆਰਾਧਦੇ ਨੇ ਤੇ ਪਾਰ ਉਤਰਦੇ ਆਪ ਵੀ ਤਰਦੇ ਨੇ, ਆਪਣਾ ਪਰਿਵਾਰ ਵਾਹਿਗੁਰੂ ਦੇ ਨਾਮ ਰੂਪ ਬੇੜੇ ਵਿੱਚ ਚੜ੍ਹਾਇਆ ਹੈ। ਹਰ ਚਰਨ ਬੋਹਿਥ ਤਾਹੇ ਮਿਲ ਸਾਧ ਸੰਗ ਜਸ ਗਾਏ। ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਤੇ ਸਾਧ ਸੰਗਤ ਨਾਲ ਮਿਲ ਕੇ ਉਹਦਾ ਜਸ ਵਡਿਆਈ ਕਰੇ। ਹਰ ਪੈਜ ਰੱਖੇ ਮੁਰਾਰ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਗੁਰੂ ਕੇ ਸਿੱਖੋ, ਫਿਰ ਕੀ ਹੋਵੇਗਾ? ਕਹਿੰਦੇ ਜਿਹੜਾ ਅੰਦਰ ਦੇ ਵੈਰੀ, ਬਾਹਰ ਦੇ ਵੈਰੀ ਮਾਰਨ ਵਾਲਾ ਵਾਹਿਗੁਰੂ ਆ ਨਾ, ਉਹ ਤੁਹਾਡੀ ਪੈਜ ਰੱਖੇਗਾ, ਤੁਹਾਡੀ ਇੱਜ਼ਤ ਰੱਖੇਗਾ। ਜੇ ਸਾਧ ਸੰਗਤ ਕਰੋ ਤੇ ਨਾਲ ਨਾਮ ਜਪ, ਨਾਮ ਦੇ ਚੱਪੂ ਮਾਰੋ ਤੇ ਵਾਹਿਗੁਰੂ ਤੁਹਾਡੀ ਪੈਜ ਦਾ ਰਾਖਾ ਹੋਵੇਗਾ, ਤੁਹਾਡੀ ਇੱਜ਼ਤ ਪੱਤ ਦਾ ਰਾਖਾ ਹੋਵੇਗਾ। ਹਰ ਨਾਨਕ ਸ਼ਰਨ ਦੁਆਰ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਹਰੀ ਪਰਮਾਤਮਾ ਉਹਦੀ ਸ਼ਰਨ ਦੁਆਰ, ਦਰ ਤੋਂ ਬਗੈਰ ਘਰ ਵਿੱਚ ਨਹੀਂ ਜਾਇਆ ਜਾਂਦਾ। ਦੁਆਰ ਦਰਵਾਜ਼ਾ, ਜੇ ਦਰਵਾਜ਼ਾ ਬੰਦ ਹੋਵੇ, ਬਾਹਰਲਾ ਗੇਟ, ਕਿਸੇ ਦੇ ਘਰੇ ਕਿਵੇਂ ਚੱਲ ਜਾਵਾਂਗੇ? ਕਮਰੇ ਦਾ ਗੇਟ ਬੰਦ ਹੈ, ਅੰਦਰ ਕਿਵੇਂ ਆ ਜਾਵਾਂਗੇ? ਕਹਿੰਦੇ ਉਹ ਦਰ ਖੁੱਲ੍ਹੇਗਾ, ਅੰਦਰ ਜਾਵਾਂਗੇ। ਤੇ ਦਰ ਕਿਹੜਾ ਹੈ? ਸਾਧ ਸੰਗਤ, ਜਿੱਥੇ ਆਪ ਰੋਜ਼ ਆਉਣੇ, ਰੋਜ਼ ਆਉਣੇ। ਇਹਦੇ ਤੋਂ ਬਗੈਰ, ਸਾਧ ਸੰਗਤ ਤੋਂ ਬਗੈਰ ਸਤਿਗੁਰੂ ਦੇ ਨਾਲ ਨਹੀਂ ਮਿਲਿਆ ਜਾਣਾ। ਏਹੀ ਖੋਲ ਕਿਵਾੜ ਦਿਖਾਲੇ ਦਰਸ਼ਨ, ਪੁਨਰਪ ਜਨਮ ਨਾ ਆਈਏ। ਇੱਥੇ ਆ ਕੇ ਕਿਵਾੜ ਭਰਮ ਭੇਦ ਦੇ ਦਰਵਾਜ਼ੇ ਖੁੱਲ੍ਹਦੇ ਨੇ, ਫਿਰ ਪ੍ਰਭੂ ਨਾਲ ਮਿਲਾਪ ਹੁੰਦਾ ਹੈ, ਪ੍ਰਭੂ ਫਿਰ ਗਲਵੱਕੜੀ ਵਿੱਚ ਲੈਂਦਾ ਹੈ, ਸਾਡਾ ਆਵਾਗਮਨ ਮਿਟ ਜਾਂਦਾ ਹੈ। ਸਤਿਗੁਰੂ ਸਾਡੇ ਤੇ ਮਿਹਰ ਕਰਨ। ਅੱਜ ਸ਼ਬਦ ਲੰਬੇਰਾ ਹੋਣ ਕਰਕੇ ਅੱਖਰੀ ਜੇ ਅਰਥਾਂ ਦੀ ਆਪ ਨਾਲ ਵਿਚਾਰ ਕੀਤੀ, ਸੰਖੇਪ ਤੋਂ ਸੰਖੇਪ, ਕਿਉਂਕਿ ਜੇ ਪ੍ਰਮਾਣ ਦੇਣ ਲੱਗੀਏ ਹੋਰ ਬੜੇ ਪ੍ਰਮਾਣ ਮਿਲਦੇ ਇੱਕ ਇੱਕ ਗੱਲ ਤੇ, ਤੇ ਬਹੁਤ ਲੰਬਾ ਸਮਾਂ ਚਾਹੀਦਾ। ਸਮੇਂ ਦੇ ਦਾਇਰੇ ਵਿੱਚ ਰਹਿਣਾ ਹੈ। ਸਤਿਗੁਰੂ ਮਿਹਰ ਕਰੇ, ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝ ਆਵੇ, ਅਸੀਂ ਗੁਰੂ ਦੇ ਪਿਆਰ ਵਾਲੇ ਬਣੀਏ, ਗੁਰੂ ਵੱਲ ਨੂੰ ਤੁਰੀਏ, ਗੁਰੂ ਨਾਲ ਜੁੜੀਏ, ਸਾਧ ਸੰਗਤ ਕਰਿਆ ਕਰੀਏ, ਸਤਿਗੁਰੂ ਤੇ ਆਸ਼ਾ ਰੱਖੀਏ ਤੇ ਜਦੋਂ ਨਾਮ ਜਪਾਂਗੇ, ਇੱਥੋਂ ਜਪੀਏ, ਘਰੋਂ ਜਾ ਕੇ ਜਪੀਏ, ਗੁਰੂ ਤੇ ਭਰੋਸਾ ਕਰਾਂਗੇ, ਅਸੀਂ ਵੀ ਤਰਾਂਗੇ ਤੇ ਸਾਡਾ ਪਰਿਵਾਰ ਵੀ ਤਰ ਜਾਏਗਾ। ਸਾਡਾ ਜੀਵਨ ਵੀ ਸਫਲਾ, ਪਰਿਵਾਰ ਦੀ ਵੀ ਸਫਲਤਾ ਤੇ ਕਾਰੋਬਾਰ ਦੀ ਵੀ ਸਫਲਤਾ ਹੋਵੇਗੀ ਜਦੋਂ ਸਤਿਗੁਰੂ ਨੂੰ ਅਰਾਧਿਆ। ਮਿਹਰ ਕਰਨ ਦਾਤਾਰ ਪ੍ਰਭੂ ਸਾਨੂੰ ਮਾਜਰਾ ਸਮਝ ਆਵੇ, ਸਾਡਾ ਆਇਆ ਹੋਇਆ ਸਫਲਾ ਹੋਵੇ। ਬੇਅੰਤ ਭੁੱਲਾਂ ਦੀ ਖਿਮਾ, ਸਤਿਗੁਰੂ ਦੇ ਬਚਨ ਜਾਨ ਹਿਰਦਿਆਂ 'ਚ ਵਸਾਵਣੇ। ਦਾਸ ਨੂੰ ਆਪ ਸੰਗਤਾਂ ਦਾ ਸਤਿਗੁਰੂ ਦੇ ਦਰ ਦਾ ਕੂਕਰ ਜਾਨ ਮੁਆਫ ਕਰਨਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।